ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਦੋਸਤ doctor Manjeet Vashishta. ਚੱਜ ਦਾ ਵਿਚਾਰ ਵਿਸ਼ੇ ਦੇ ਅਨੁਸਾਰ ਦੋਸਤੋ, ਆਪਾਂ ਅੱਜ ਜਿਸ ਪਲਾਂਟ ਦੀ ਗੱਲ ਕਰਾਂਗੇ, ਉਹਨੂੰ ਪੰਜਾਬੀ ਦੇ ਵਿੱਚ ਕੰਘੀ ਕਿਹਾ ਜਾਂਦਾ, ਕੰਘੀ, ਕੰਘੀ ਜਾਂ Atibala, ਇੰਡੀਅਨ ਮਾਲਵੋ। ਬਹੁਤ ਹੀ ਤਾਕਤਵਰ ਪਲਾਂਟ ਹੈ। ਜਿਹੜਾ ਇਹਦਾ ਬੋਟੈਨੀਕਲ ਨਾਮ ਹੈ, ਉਹ ਹੈਗਾ ਅਬੂਟੀਲੋਨ ਇੰਡੀਕਮ। ਅਬੂਟੀਲੋਨ ਇੰਡੀਕਮ ਇਹ ਐਸਾ ਪਲਾਂਟ ਹੈ, ਆਹ ਦੇਖ ਲਓ, ਇਹਦੇ ਪੱਤੇ ਨੇ, ਇਹ ਇਹਦਾ ਫਲ ਹੁੰਦਾ ਹੈ। ਧਿਆਨ ਨਾਲ ਦੇਖੋ, ਇਹ ਫਲ ਹੁੰਦਾ ਹੈ, ਇਹਨੂੰ ਕੰਘੀ ਬੋਲਦੇ ਨੇ, ਕੰਘੀ ਦੀ ਤਰ੍ਹਾਂ ਹੁੰਦਾ ਇਹ। ਇਹ ਬਹੁਤ ਹੀ ਸ਼ਾਨਦਾਰ ਪਲਾਂਟ ਹੈ ਦੋਸਤੋ। ਜਿਵੇਂ ਆਪਾਂ ਮੋਰਿੰਗਾ ਦੀ ਯੂਜ਼ ਕਰਦੇ ਹਾਂ, ਮੋਰਿੰਗਾ ਨੂੰ ਹਰ ਬਿਮਾਰੀ ਦੇ ਰੋਗ ਦੇ ਇਲਾਜ ਦੇ ਲਈ ਵਰਤਿਆ ਜਾਂਦਾ ਹੈ, ਉਵੇਂ ਹੀ ਇਹਨੂੰ ਅਬੂਟੀਲੋਨ ਨੂੰ, ਕੰਘੀ ਨੂੰ ਤੇ Atibala ਦੇ ਪਲਾਂਟ ਨੂੰ ਹਰ ਬਿਮਾਰੀ ਦੇ ਵਿੱਚ ਵਰਤਿਆ ਜਾ ਸਕਦਾ। ਹਰ ਬਿਮਾਰੀ ਦੇ ਵਿੱਚ ਇੰਨਾ ਤਾਕਤਵਰ ਪਲਾਂਟ ਹੈ ਇਹ। ਜ਼ਖਮਾਂ ਨੂੰ ਠੀਕ ਕਰਨ ਦੇ ਲਈ ਇਹਦਾ ਪਾਊਡਰ ਅਗਰ ਆਪਾਂ ਕੋਕੋਨਟ ਆਇਲ ਦੇ ਵਿੱਚ ਮਿਲਾ ਕੇ ਲਾਉਂਦੇ ਹਾਂ ਤੇ ਜ਼ਖਮਾਂ ਨੂੰ ਠੀਕ ਕਰ ਦਿੰਦਾ ਹੈ, ਛਾਈਆਂ ਨੂੰ ਠੀਕ ਕਰਦਾ ਹੈ, ਦੰਦਾਂ ਦੇ ਦਰਦਾਂ ਨੂੰ ਠੀਕ ਕਰਦਾ ਹੈ। ਤੇ ਇਸ ਤੋਂ ਇਲਾਵਾ ਮੂਤਰਵਰਧਕ ਹੈ, ਜਿਨ੍ਹਾਂ ਦਾ ਪਿਸ਼ਾਬ ਰੁਕਿਆ ਹੋਵੇ ਉਹਨੂੰ ਇਹ ਖੋਲ੍ਹ ਦਿੰਦਾ ਹੈ, ਰੇਚਕ ਕਰਦਾ ਹੈ, ਕਬਜ਼ ਨੂੰ ਰੋਕਦਾ ਹੈ, ਕਬਜ਼ ਦੇ ਮਰੀਜ਼ਾਂ ਲਈ ਠੀਕ ਹੈ, ਬਵਾਸੀਰ ਦੇ ਮਰੀਜ਼ਾਂ ਵਾਸਤੇ ਬਹੁਤ ਠੀਕ ਹੈ। ਉਸ ਤੋਂ ਇਲਾਵਾ ਸੂਜਨ ਨੂੰ ਘੱਟ ਕਰਦਾ, ਸਰੀਰ ਦੇ ਵਿੱਚ ਜੋੜਾਂ ਦੇ ਦਰਦਾਂ ਨੂੰ ਠੀਕ ਕਰਦਾ ਹੈ। ਜਿਹੜਿਆਂ ਔਰਤਾਂ ਨੂੰ ਇਨਫਰਟੀਲਿਟੀ ਦੀ ਪ੍ਰੋਬਲਮ ਹੁੰਦੀ ਹੈ, ਬੱਚਾ ਨਹੀਂ ਹੁੰਦਾ, ਉਹਨਾਂ ਨੂੰ ਅਗਰ ਇਹਦਾ ਪ੍ਰਯੋਗ ਕਰਵਾਇਆ ਜਾਵੇ ਤਾਂ ਉਹਨਾਂ ਨੂੰ ਜਲਦੀ ਬੱਚਾ ਹੋਣ ਦੇ ਚਾਂਸ ਬਣ ਜਾਂਦੇ ਆ। ਉਸ ਤੋਂ ਇਲਾਵਾ ਇਹ ਕੁਸ਼ਟ ਰੋਗ ਦੇ ਵਿੱਚ ਵਰਤਿਆ ਜਾਂਦਾ ਹੈ, ਜਿਹਨੂੰ ਅਸੀਂ ਕੋਹੜ ਕਹਿ ਦਿੰਦੇ ਹਾਂ, ਜਾਂ ਸਕਿਨ ਦੀ ਕੋਈ ਬਿਮਾਰੀ ਜਿਵੇਂ ਫਲਵੈਰੀਆ, ਐਸੀਆਂ ਰੋਗਾਂ ਦੇ ਵਿੱਚ ਇਹ ਵਰਤਿਆ ਜਾਂਦਾ ਹੈ। ਸਿਰ ਦਰਦ ਦੇ ਲਈ ਸਭ ਤੋਂ ਵਧੀਆ ਹੈ। ਅਲਸਰ ਦੇ ਵਿੱਚ ਵਰਤਿਆ ਜਾਂਦਾ। ਅਗਰ ਪੇਟ ਦੇ ਵਿੱਚ ਅਲਸਰ ਹੁੰਦੇ ਨੇ ਤਾਂ ਇਹਦਾ ਜੂਸ ਕੱਢ ਕੇ ਜਾਂ ਇਹਦਾ ਰਸ ਕੱਢ ਕੇ ਅਗਰ ਪਿਲਾਇਆ ਜਾਂਦਾ ਹੈ ਤਾਂ ਇਹ ਅਲਸਰ ਦੇ ਵਿੱਚ ਵੀ ਬਹੁਤ ਵਧੀਆ ਫਾਇਦਾ ਕਰਦਾ। ਜਿਨ੍ਹਾਂ ਵੀਰ ਭਰਾਵਾਂ ਦੇ ਸ਼ੁਕਰਾਣੂ ਨਹੀਂ ਬਣਦੇ ਜਾਂ ਸੈਕਸ ਦੀ ਕੋਈ ਪ੍ਰੋਬਲਮ ਹੁੰਦੀ ਹੈ ਜਾਂ ਜਿਨ੍ਹਾਂ ਨੂੰ ਧਾਤ ਜ਼ਿਆਦਾ ਪੈਂਦੀ ਹੈ, ਉਹਨਾਂ ਲਈ ਵੀ ਇਹ ਬਹੁਤ ਬੈਨੀਫੀਸ਼ੀਅਲ ਹੈ। ਇਹਦੇ ਪੱਤਿਆਂ ਦਾ ਚੂਰਨ, ਇਹਦੇ ਫੁੱਲ ਤੇ ਇਹਦੇ ਫਲ, ਇਹ ਮਾਨੀ ਕਿ ਹੋਲ ਪਲਾਂਟ, ਪੂਰੇ ਦਾ ਪੂਰਾ ਪਲਾਂਟ ਕੰਮ ਚ ਆਉਂਦਾ, ਵਰਤਿਆ ਜਾਂਦਾ ਹੈ। ਦੋਸਤੋ, ਇਹੋ ਜਿਹੇ ਪਲਾਂਟ ਸਾਂਭਣ ਵਾਲੇ ਨੇ ਤੇ ਇਹਨਾਂ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਆਪਣੇ ਬੱਚਿਆਂ ਨੂੰ ਇਹਦੀ ਨੌਲੇਜ ਦਿਓ, ਆਪ ਇਹਦਾ ਧਿਆਨ ਰੱਖੋ, ਆਪ ਇਹਨਾਂ ਦੀ ਕੇਅਰ ਕਰੋ, ਕਿਉਂਕਿ ਇਹ ਪਲਾਂਟ ਆਪਾਂ ਨੂੰ ਫਿਰ ਮਿਲਣੇ ਨਹੀਂਗੇ। ਐਸੇ ਪਲਾਂਟ ਨੇ, ਇਹਨਾਂ ਦੀ ਖੋਜਬੀਨ ਬਹੁਤ ਜ਼ਰੂਰੀ ਹੈ, ਇਹਨਾਂ ਦਾ ਰੱਖ ਰਖਾਵ ਜੋ ਬਹੁਤ ਜਾਰੀ ਬਹੁਤ ਜ਼ਰੂਰੀ ਹੈ। ਇਹਦੀ ਹੋਰ ਜਾਣਕਾਰੀ ਦੇ ਲਈ ਤੁਸੀਂ ਮੇਰਾ YouTube channel, ਮੇਰਾ Facebook channel ਤੇ ਮੇਰਾ Instagram channel follow ਕਰ ਸਕਦੇ ਹੋ। ਮੈਨੂੰ YouTube ਦੇ ਉੱਤੇ ਸਬਸਕ੍ਰਾਈਬ ਕਰੋ, ਫਾਰਵਰਡ ਕਰੋ ਤੇ ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।